ਸ਼੍ਰੀ ਧਰੂ ਭਗਤ ਜੀ। ਆਦਿ ਕਾਲ ਵਿੱਚ, ਜਿਸ ਦਾ ਨਾਮ ਸਤਜੁਗ ਹੈ, ਭਗਤ ਧਰੂ ਜੀ ਹੋਏ। ਆਪ ਦਾ ਜਨਮ ਰਾਜੇ ਉਤਾਨਪਾਦ ਦੇ ਘਰ ਹੋਇਆ। ਉਹਨਾਂ ਦੀ ਮਾਤਾ ਦਾ ਨਾਮ ਸੁਨੀਤਾ ਸੀ। ਉਹ ਬੜੀ ਧਾਰਮਿਕ, ਨੇਕ ਤੇ ਸਤਵੰਤੀ ਇਸਤਰੀ ਸੀ। ਉਸ ਰਾਜੇ ਉਤਾਨਪਾਦ ਦੀਆਂ ਦੋ ਰਾਣੀਆਂ ਸਨ। ਛੋਟੀ ਰਾਣੀ ਕੁਝ ਤਾਂ ਸੁੰਦਰ ਬਹੁਤੀ ਸੀ, ਦੂਸਰਾ ਚੰਚਲ ਮਨ ਤੇ ਈਰਖਾ ਵਾਲੀ ਸੀ। ਉਸ ਨੇ ਰਾਜੇ ਨੂੰ ਕਾਬੂ ਕਰ ਰੱਖਿਆ ਹੋਇਆ ਸੀ। ਉਹ ਸਦਾ ਆਪਣੇ ਮਹਿਲ ਵਿੱਚ ਰੱਖਦੀ ਸੀ। ਉਸ ਦਾ ਵੀ ਇੱਕ ਲੜਕਾ ਸੀ, ਉਹ ਰਾਜੇ ਦੇ ਕੋਲ ਰਹਿੰਦਾ ਸੀ। ਰਾਜਾ ਉਸ ਨੂੰ ਗੋਦੀ ਚੁੱਕਦਾ ਹੁੰਦਾ। ਸੁਨੀਤਾ ਦੇ ਪੁੱਤਰ ਧਰੂ ਨੂੰ ਮਤਰੇਈ ਰਾਜੇ ਦੀ ਗੋਦ ਵਿੱਚ ਬੈਠ ਕੇ ਸੁੱਖ ਨਾ ਲੈਣ ਦਿੰਦੀ। ਐਸੀ ਦਸ਼ਾ ਵਿੱਚ ਬਾਲਕ ਕਈ ਵਾਰ ਸੋਚਦਾ, ਕਿਉਂਕਿ ਬਾਲਕ ਵਾਸਤੇ ਬਾਪ ਦੇ ਮਨ ਦਾ ਪਰਮ ਪਿਆਰ ਦਾ ਨਿੱਘ ਸੁਖਦਾਈ ਹੁੰਦਾ ਹੈ। ਜਿਸ ਨੂੰ ਬਾਪ ਦਾ ਪਿਆਰ ਨਹੀਂ ਮਿਲਦਾ, ਉਸ ਬੱਚੇ ਦਾ ਜੀਵਨ ਅਧੂਰਾ ਹੁੰਦਾ ਹੈ। ਉਸ ਦੇ ਮਨ ਵਿੱਚੋਂ ਉਮਰ ਭਰ ਵੇਦਨਾ ਖਤਮ ਨਹੀਂ ਹੁੰਦੀ। ਸੋ ਬੱਚਿਆਂ ਨੂੰ ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਉਹਨਾਂ ਨਾਲ ਕੁਝ ਸਮਾਂ ਬਤੀਤ ਕਰਿਆ ਕਰੋ, ਤਾਂ ਜੋ ਬੱਚੇ ਵੀ ਮਾਂ-ਬਾਪ ਦੇ ਪਿਆਰ ਦਾ ਨਿੱਘ ਮਾਣ ਸਕਣ। ਸੋ ਭਾਈ ਗੁਰਦਾਸ ਜੀ ਨੇ ਸ੍ਰੀ ਧਰੂ ਭਗਤ ਜੀ ਦੇ ਜੀਵਨ ਦੀ ਕਥਾ ਉਹ ਇਸ ਤਰ੍ਹਾਂ ਬਿਆਨ ਕੀਤੀ ਹੈ। ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ। ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਡਡਹੁਲਕਾ ਮਾਂ ਪੁੱਛੇ, ਤੂੰ ਸਵਾਣੀ ਹੈ ਕਿ ਸੁਰੀਤਾ? ਸਵਾਣੀ ਹਾਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ। ਪਰਮੇਸ਼ਰ ਅਰਾਧੀਐ, ਜਿੰਦੂ ਹੋਈਐ ਪਤਿਤ ਪੁਨੀਤਾ। ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਨਾਰਦ ਮੁਨ ਉਪਦੇਸਿਆ, ਅਬਿਚਲ ਰਾਜ ਕਰਹੁ ਨਿਤ ਨੀਤਾ। ਹਾਰ ਚਲੇ ਗੁਰਮੁਖ ਜਗ ਜੀਤਾ। ਭਾਈ ਸਾਹਿਬ ਦੇ ਕਥਨ ਅਨੁਸਾਰ ਇੱਕ ਦਿਨ ਬਾਲਕਾਂ ਨਾਲ ਖੇਡਦਾ ਹੋਇਆ ਧਰੂ ਘਰ ਰਾਜ ਮਹਿਲ ਪੁੱਜਾ।
ਉਹ ਬਹੁਤ ਪ੍ਰਸੰਨ ਚਿੱਤ ਤੇ ਹੱਸਦਾ ਸੀ। ਉਸ ਨੂੰ ਹੱਸਦਾ ਦੇਖ ਕੇ ਰਾਜੇ ਦੇ ਅੰਦਰ ਮੋਹ ਜਾਗਿਆ, ਪਿਆਰ ਆਇਆ। ਉਸ ਨੂੰ ਫੜ ਕੇ ਗੋਦ ਵਿੱਚ ਬਿਠਾ ਲਿਆ। ਘੁੱਟ ਕੇ ਹਿੱਕ ਨਾਲ ਲਾਉਂਦਾ ਹੋਇਆ, ਸਿਰ ਉੱਤੇ ਪਿਆਰ ਦਿੰਦਾ ਹੋਇਆ ਰਾਜਾ ਉਸ ਨਾਲ ਤੋਤਲੀਆਂ ਗੱਲਾਂ ਕਰਨ ਲੱਗਾ। ਜਦੋਂ ਰਾਜਾ ਆਪਣੇ ਪੁੱਤਰ ਧਰੂ ਨਾਲ ਪਿਆਰ ਦੀਆਂ ਗੱਲਾਂ ਕਰ ਰਿਹਾ ਸੀ, ਤਦੋਂ ਉਸ ਦੀ ਛੋਟੀ ਰਾਣੀ ਸੁਰੁਚੀ ਆ ਗਈ। ਉਹ ਈਰਖਾ ਕਰਦੀ ਸੀ, ਆਪਣੇ ਪੁੱਤਰ ਨੂੰ ਰਾਜ ਦਾ ਮਾਲਕ ਬਣਾਉਣਾ ਚਾਹੁੰਦੀ ਸੀ। ਉਸ ਨੇ ਜਦੋਂ ਦੇਖਿਆ ਕਿ ਉਸ ਦੀ ਸੌਕਣ ਦਾ ਪੁੱਤਰ ਧਰੂ ਰਾਜੇ ਦੀ ਗੋਦ ਵਿੱਚ ਬੈਠਾ ਪਿਆਰ ਕਰ ਰਿਹਾ ਹੈ, ਤਾਂ ਉਸ ਨੇ ਮਨ ਵਿੱਚ ਬੜਾ ਗੁੱਸਾ ਕੀਤਾ। ਉਸ ਦੇ ਮੱਥੇ ਉੱਤੇ ਤਿਉੜੀ ਪੈ ਗਈ ਤੇ ਕਾਹਲੀ ਨਾਲ ਬੱਚੇ ਨੂੰ ਬਾਹੋਂ ਫੜ ਕੇ ਰਾਜੇ ਦੀ ਗੋਦ ਵਿੱਚੋਂ ਉਠਾ ਕੇ ਆਖਿਆ, ਤੂੰ ਰਾਜੇ ਦੀ ਗੋਦ ਵਿੱਚ ਨਹੀਂ ਬੈਠ ਸਕਦਾ, ਜਾ ਦੌੜ ਜਾ, ਇਸ ਮਹਿਲ ਵੱਲ ਮੁੜ ਕੇ ਨਾ ਆਈਂ। ਆਪਣੀ ਛੋਟੀ ਰਾਣੀ ਸੁਰੁਚੀ ਦੀ ਇਹ ਮਾੜੀ ਹਰਕਤ ਦੇਖ ਕੇ ਰਾਜਾ ਉਤਾਨਪਾਦ ਚੁੱਪ ਕਰ ਰਿਹਾ। ਉਸ ਨੂੰ ਕੋਈ ਗੱਲ ਨਾ ਔੜੀ। ਉਹ ਰਾਣੀ ਦੀ ਸੁੰਦਰਤਾ ਤੇ ਜਵਾਨੀ ਦਾ ਦਾਸ ਸੀ, ਇਸ ਕਰਕੇ ਉਹ ਉਸ ਨੂੰ ਕਹਿਣ ਤੋਂ ਗੁਰੇਜ਼ ਕਰਦਾ ਹੁੰਦਾ ਸੀ, ਕਿਉਂਕਿ ਵਾਸ਼ਨਾ ਨੇ ਉਸ ਨੂੰ ਨੀਵਾਂ ਕੀਤਾ ਸੀ। ਉਹ ਬੋਲ ਨਾ ਸਕਿਆ, ਇਹ ਆਖ ਨਾ ਸਕਿਆ ਕਿ ਉਸ ਨੂੰ ਕੀ ਹੱਕ ਸੀ ਬਾਪ ਦੀ ਗੋਦ ਵਿੱਚੋਂ ਪੁੱਤਰ ਨੂੰ ਬਾਹੋਂ ਫੜ ਕੇ ਉਠਾਉਣ ਦਾ। ਉਹ ਚੁੱਪ ਕਰ ਰਿਹਾ। ਸੁਰੁਚੀ ਦੇ ਮੱਥੇ ਦੀ ਤਿਉੜੀ ਨੇ ਉਸ ਨੂੰ ਠੰਡਿਆਂ ਕਰ ਦਿੱਤਾ। ਉਹ ਵੇਖਦਾ ਰਹਿ ਗਿਆ। ਦੂਸਰੇ ਪਾਸੇ ਬਾਲਕ ਧਰੂ ਬਾਪ ਦੀ ਗੋਦ ਵਿੱਚੋਂ ਡੱਡੋ ਲੀਕਾ ਹੋ ਕੇ ਦੁੱਖ ਮਹਿਸੂਸ ਕਰਦਾ ਤੇ ਗਲੇਡੂ ਭਰਦਾ ਹੋਇਆ ਆਪਣੀ ਮਾਤਾ ਵੱਲ ਤੁਰ ਪਿਆ। ਉਸ ਦੇ ਪੈਰ ਮੁਸ਼ਕਲ ਨਾਲ ਹਿਲਦੇ ਸਨ। ਉਹ ਬਾਲਕ ਸਿਆਣਾ ਸੀ, ਮਨ ਵਿੱਚ ਸੋਚਣ ਲੱਗ ਪਿਆ ਕਿ ਉਸ ਨੂੰ ਬਾਪ ਦੀ ਗੋਦ ਵਿੱਚੋਂ ਕਿਉਂ ਉਠਾਇਆ ਗਿਆ। ਇਹ ਪ੍ਰਸ਼ਨ ਉਸ ਦੇ ਮਨ ਵਿੱਚ ਉੱਠਣ ਲੱਗਾ। ਉਹ ਆਖਰ ਰਾਜੇ ਦਾ ਪੁੱਤਰ ਸੀ। ਜਿਉਂ-ਜਿਉਂ ਉਹ ਆਪਣੀ ਮਾਂ ਕੋਲ ਗਿਆ, ਤਿਉਂ-ਤਿਉਂ ਉਸ ਦਾ ਰੋਣਾ ਵੱਧਦਾ ਗਿਆ। ਮਾਂ ਦੇ ਕੋਲ ਜਾ ਕੇ ਉਸ ਦੀਆਂ ਅੱਖਾਂ ਪਾਣੀ ਨਾਲ ਭਰ ਆਈਆਂ, ਭੁੱਬਾਂ ਨਿਕਲ ਗਈਆਂ, ਜਿਵੇਂ ਕਿ ਉਸ ਨੂੰ ਕਿਸੇ ਨੇ ਮਾਰਿਆ ਹੋਵੇ। ਪਿਆਰੇ ਪੁੱਤਰ ਨੂੰ ਰੋਂਦਾ ਦੇਖ ਕੇ ਸੁਨੀਤੀ ਦੇ ਕਲੇਜੇ ਦਾ ਰੁੱਗ ਭਰ ਗਿਆ।
ਉਸ ਨੇ ਚੁੱਕ ਲਿਆ ਤੇ ਗੋਦ ਵਿੱਚ ਬਿਠਾਉਣ ਦਾ ਯਤਨ ਕੀਤਾ। ਪੁੱਤਰ, ਮਾਂ ਸਦਕੇ ਤੈਨੂੰ ਕੀ ਹੋਇਆ? ਕੀ ਕਿਸੇ ਨੇ ਤੈਨੂੰ ਮਾਰਿਆ ਹੈ? ਐਨਾ ਕਿਉਂ ਰੋਂਦਾ ਹੈ? ਰੋਣ ਦਾ ਕਾਰਨ ਤਾਂ ਦੱਸ। ਮਾਂ, ਮੈਂ ਪਿਤਾ ਦੀ ਗੋਦ ਵਿੱਚ ਬੈਠਾ ਸਾਂ। ਪੁੱਤਰ ਕਹਿਣ ਲੱਗਾ ਕਿ ਹੇ ਮਾਂ, ਮੈਂ ਜਦੋਂ ਪਿਤਾ ਦੀ ਗੋਦ ਵਿੱਚ ਬੈਠਾ ਸਾਂ, ਛੋਟੀ ਮਾਂ ਨੇ ਉਠਾ ਦਿੱਤਾ ਅਤੇ ਆਖਿਆ, ਤੂੰ ਨਹੀਂ ਬੈਠ ਸਕਦਾ। ਰੋਂਦੇ ਹੋਏ ਧਰੂ ਨੇ ਇਉਂ ਆਪਣੇ ਰੋਣ ਦਾ ਕਾਰਨ ਦੱਸ ਦਿੱਤਾ। ਅੱਗੋਂ ਮਾਂ ਨੇ ਆਖਿਆ, ਠੀਕ ਹੈ ਪੁੱਤਰ, ਹੇ ਮੇਰੇ ਲਾਲ, ਤੈਨੂੰ ਆਪਣੇ ਬਾਪ ਦੀ ਗੋਦ ਵਿੱਚ ਨਹੀਂ ਬਹਿਣਾ ਚਾਹੀਦਾ। ਤੇਰਾ ਕੋਈ ਹੱਕ ਨਹੀਂ, ਕੋਈ ਹੱਕ ਨਹੀਂ ਮੇਰੇ ਲਾਲ। ਰਾਣੀ ਨੇ ਪੁੱਤਰ ਨੂੰ ਘੁੱਟ ਕੇ ਹਿੱਕ ਨਾਲ ਲਾ ਲਿਆ, ਉਹਦਾ ਮੂੰਹ ਚੁੰਮਿਆ ਤੇ ਨਾਲ ਹੀ ਰਾਣੀ ਦਾ ਦਿਲ ਰੋਂਦਾ ਗਿਆ। ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਮਾਂ, ਸੱਚ ਦੱਸ, ਤੂੰ ਰਾਣੀ ਹੈ ਜਾਂ ਦਾਸੀ? ਪੁੱਤਰ ਨੇ ਮਾਂ ਨੂੰ ਕਿਹਾ। ਮੈਨੂੰ ਕੋਈ ਪਤਾ ਤਾਂ ਲੱਗੇ, ਮਾਸੂਮ ਬਾਲ ਧਰੂ ਨੇ ਪੁੱਛਿਆ। ਉਸ ਦੇ ਮਨ ਵਿੱਚ ਕੁਦਰਤੀ ਗਿਆਨ ਆ ਗਿਆ। ਤਾਂ ਮਾਂ ਨੇ ਕਿਹਾ, ਹੇ ਪੁੱਤਰ, ਹਾਂ ਤਾਂ ਮੈਂ ਰਾਣੀ, ਪਰ ਬਸ ਇੰਨਾ ਕਹਿ ਕੇ ਉਹ ਚੁੱਪ ਕਰ ਗਈ। ਫਿਰ ਪਿਤਾ ਜੀ ਦੀ ਗੋਦ ਵਿੱਚ ਮੈਂ ਕਿਉਂ ਨਹੀਂ ਬੈਠ ਸਕਦਾ? ਪੁੱਤਰ ਨੇ ਫਿਰ ਮਾਂ ਨੂੰ ਕਿਹਾ। ਕਿਉਂਕਿ ਮੈਂ ਭਗਤੀ ਨਹੀਂ ਕੀਤੀ। ਨਾ ਭਗਤੀ ਦੇ ਕਾਰਨ ਇਹ ਹਾਲਤ ਹੋ ਰਹੀ ਹੈ। ਰਾਜ ਸੁੱਖ ਭਗਤੀ ਵਾਲਿਆਂ ਨੂੰ ਮਿਲਦਾ ਹੈ। ਮਾਂ, ਦੱਸ ਫਿਰ ਮੈਂ ਕੀ ਕਰਾਂ ਜਿਸ ਕਾਰਨ ਮੈਨੂੰ ਰਾਜ ਸੁੱਖ ਮਿਲੇ? ਮੈਨੂੰ ਕੋਈ ਰਾਜ ਸਿੰਘਾਸਨ ਤੋਂ ਨਾ ਉਠਾਏ ਅਤੇ ਨਾ ਕੋਈ ਝਿੜਕੇ। 7 ਸਾਲ ਦੇ ਬੱਚੇ ਦੇ ਮਨ ਨੇ ਪੁੱਛ ਕੀਤੀ, ਮਾਂ। ਮਮਤਾ ਮਾਰੀ ਨੇ ਆਖਿਆ, ਪੁੱਤਰ, ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ। ਉਸ ਭਗਤੀ ਤਪੱਸਿਆ ਕਾਰਨ ਹੀ ਰਾਜ ਸੁੱਖ ਪ੍ਰਾਪਤ ਹੁੰਦਾ ਹੈ। ਤਾਂ ਪੁੱਤਰ ਨੇ ਆਖਿਆ, ਚੰਗਾ ਮਾਂ, ਮੈਂ ਭਗਤੀ ਕਰਨ ਜਾਂਦਾ ਹਾਂ। ਆਖਰ ਧਰੂ ਨੇ ਆਖ ਦਿੱਤਾ। ਮਾਂ, ਹੇ ਪੁੱਤਰ, ਅਜੇ ਭਗਤੀ ਕਰਨ ਦਾ ਸਮਾਂ ਨਹੀਂ, ਅਜੇ ਤੂੰ ਬਾਲਕ ਹੈ। ਤੇਰੇ ਜਾਣ ਤੋਂ ਪਿੱਛੋਂ ਮੈਂ ਕੀ ਕਰੂੰਗੀ? ਮੇਰੀ ਹੋਂਦ ਪੁੱਤਰਾ ਤੇਰੇ ਨਾਲ ਹੈ। ਮੈਨੂੰ ਅੱਗੇ ਹੀ ਕੋਈ ਨਹੀਂ ਪੁੱਛਦਾ, ਤੇ ਫਿਰ ਤੂੰ ਜਦੋਂ ਚਲਿਆ ਗਿਆ ਤਾਂ ਫਿਰ ਮੇਰਾ ਕੀ ਬਣੂ?
ਇਸ ਤਰ੍ਹਾਂ ਰਾਣੀ ਆਪਣੇ ਪੁੱਤਰ ਨਾਲ ਪਿਆਰ ਕਰਦੀ ਹੋਈ ਬੋਲ ਗਈ। ਉਸ ਦੇ ਮਨ ਨੂੰ ਘੇਰ ਪੈਣ ਲੱਗ ਪਏ। ਮਾਂ ਭਲਾ ਕਿਵੇਂ ਪੁੱਤਰ ਨੂੰ ਆਖ ਦਿੰਦੀ ਕਿ ਤੂੰ ਅੱਖਾਂ ਤੋਂ ਓਹਲੇ ਹੋ ਜਾ, ਤੂੰ ਦੂਰ ਕਿਤੇ ਚਲੇ ਜਾ। ਰਾਤ ਆਈ, ਧਰੂ ਨੂੰ ਪਰ ਨੀਂਦ ਨਾ ਆਈ। ਉਸ ਦੀਆਂ ਅੱਖਾਂ ਅਜੇ ਅੱਗੇ ਮਤਰੇਈ ਮਾਂ ਦੀ ਗੁੱਸੇ ਭਰੀ ਸ਼ਕਲ ਸੀ। ਬਾਹੋਂ ਫੜ ਕੇ ਖਿੱਚਣ ਦੀ ਝਾਕੀ, ਰਾਜ ਤੇ ਤਪੱਸਿਆ ਦਾ ਖਿਆਲ ਸੀ। ਉਹ ਬਹੁਤ ਬੇਚੈਨ ਜਿਹਾ ਹੋਇਆ, ਉੱਠ ਕੇ ਬੈਠ ਗਿਆ। ਉਸ ਨੇ ਦੇਖਿਆ ਉਹਦੀ ਮਾਂ ਸੌਂ ਗਈ ਹੈ। ਸੁੱਤੀ ਮਾਂ ਨੂੰ ਵੇਖ ਕੇ ਘਰ ਤਿਆਗ ਕਰਨ ਦਾ ਖਿਆਲ ਪੱਕਾ ਹੋ ਗਿਆ। ਅੱਧੀ ਰਾਤ ਅੱਗੇ ਤੇ ਅੱਧੀ ਰਾਤ ਪਿੱਛੇ ਸੀ। ਧਰੂ ਰਾਜ ਮਹਿਲ ਵਿੱਚੋਂ ਮਲਕੜੇ ਜਿਹੇ ਖਿਸਕਿਆ ਤੇ ਬਾਹਰ ਆ ਗਿਆ। ਹੁਣ ਐਸਾ ਭਾਣਾ ਵਰਤਿਆ, ਕਿਸੇ ਨੇ ਨਾ ਦੇਖਿਆ। ਰਾਜ ਭਵਨ ਦੇ ਪਹਿਰੇਦਾਰ ਵੀ ਅੱਖਾਂ ਮੀਟ ਗਏ। ਨੰਗੇ ਪੈਰ ਬਾਲਕ ਜੰਗਲ ਵਿੱਚ ਪੁੱਜਾ। ਰਾਤ ਸੀ, ਹਨੇਰਾ ਤੇ ਭਿਆਨਕ ਜੰਗਲ। ਨਿਰਭੈਤਾ ਨਾਲ ਅੱਗੇ ਤੁਰਿਆ ਗਿਆ। ਉਸ ਨੇ ਕੋਈ ਪਰਵਾਹ ਨਾ ਕੀਤੀ। ਉਸ ਦੀਆਂ ਅੱਖਾਂ ਮਸਾਲਾਂ ਵਾਂਗ ਬਲਦੀਆਂ ਸਨ। ਸ਼ੇਰ ਤੇ ਬਘੇਲੇ ਕੂਕਦੇ ਸਨ। ਰੌਲਾ ਪੈਂਦਾ ਸੀ, ਪਰ ਉਹ ਡਰਿਆ ਨਾ। ਮਾਸੂਮ ਹਿਰਦੇ ਨਾਲ ਪੁਕਾਰਨ ਲੱਗਾ, ਭਗਵਾਨ, ਮੈਂ ਆ ਰਿਹਾ ਹਾਂ। ਮੈਂ ਤੁਸਾਂ ਦਾ ਨਾਂ ਨਹੀਂ ਜਾਣਦਾ, ਪਰ ਮੈਂ ਆ ਰਿਹਾ ਹਾਂ। ਥੱਕ ਗਿਆ ਤੇ ਧਰਤੀ ਤੇ ਬੈਠ ਗਿਆ। ਨੀਂਦ ਆ ਗਈ। ਅੱਖ ਖੁੱਲ੍ਹੀ ਤਾਂ ਪ੍ਰਭਾਤ ਹੋ ਚੁੱਕੀ ਸੀ। ਸੂਰਜ ਦੀਆਂ ਸੁਨਹਿਰੀ ਕਿਰਨਾਂ ਨਾਲ ਸਾਰਾ ਜੰਗਲ ਜਗਮਗ ਉੱਠਿਆ ਹੋਇਆ ਸੀ। ਰੰਗਾ ਰੰਗ ਦੇ ਬਨ ਫੁੱਲ ਖਿੜੇ ਹੋਏ ਸਨ। ਦਰੱਖਤਾਂ ਤੇ ਪੰਛੀ ਇਲਾਹੀ ਰਾਗ ਗਾ ਰਹੇ ਸੀ। ਬਹੁਤ ਹੀ ਸ਼ਾਂਤੀ ਸੀ। ਉੱਠ ਕੇ ਧਰੂ ਅੱਗੇ ਨੂੰ ਤੁਰਿਆ। ਅੱਗੇ ਕੌਲ ਫੁੱਲਾਂ ਵਾਲੀ ਝੀਲ ਸੀ, ਜਿਸ ਦਾ ਨਿਰਮਲ ਜਲ ਨੀਲੇ ਰੰਗ ਦੀ ਭਾਅ ਮਾਰਦਾ ਸੀ। ਉਸ ਦੇ ਕਿਨਾਰੇ ਜਾ ਖਲੋਤਾ। ਉਸ ਨੇ ਦੇਖਿਆ ਪੰਛੀਆਂ ਤੋਂ ਬਿਨਾਂ ਚਾਰਪਾਏ ਜਾਨਵਰ ਆਉਂਦੇ ਤੇ ਪਾਣੀ ਪੀ ਪੀ ਕੇ ਤੁਰੇ ਜਾ ਰਹੇ ਹਨ। ਉਹ ਵੀ ਕਿਨਾਰੇ ਤੇ ਬੈਠ ਗਿਆ। ਜਲ ਪੀਤਾ ਤੇ ਉੱਠਿਆ। ਉੱਠ ਕੇ ਧਿਆਨ ਨਾਲ ਵੇਖਣ ਲੱਗਾ, ਭਗਵਾਨ, ਤੂੰ ਕਿੱਥੇ ਹੋਏਗਾ?
ਉੱਠ ਕੇ ਉੱਚੀ ਆਵਾਜ਼ ਮਾਰੀ, ਹੇ ਭਗਵਾਨ, ਹੇ ਪਰਮਾਤਮਾ, ਮੈਂ ਆਇਆ ਹਾਂ। ਉਹ ਆਵਾਜ਼ਾਂ ਮਾਰਦਾ ਹੀ ਸੀ ਕਿ ਇਸ ਤੋਂ ਅੱਗੇ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ ਕਿ ਜਦੋਂ ਧਰੂ ਭਗਤ ਪਰਮਾਤਮਾ ਨੂੰ, ਭਗਵਾਨ ਨੂੰ ਆਵਾਜ਼ਾਂ ਮਾਰ ਰਿਹਾ ਸੀ।